ਜੈ ਸੰਤਾਂ ਦੀ। ਨਕੋਦਰ ਦੇ ਨਜ਼ਦੀਕ ਪਿੰਡ ਹੇਰਾਂ ਵਿੱਚ ਸੁੱਖਾ ਪੱਤੀ ਦੇ ਵਿੱਚ ਇਸ ਸੰਤਾਂ ਦੀ ਜਗ੍ਹਾ ਤੇ ਸਾਲਾਨਾ ਮੇਲਾ ਅੱਸੂ ਦੇ ਪਹਿਲੇ ਨਰਾਤੇ ਵਿੱਚ ਕਰਵਾਇਆ ਜਾਂਦਾ ਹੈ। ਬੜੀ ਪੁਰਾਣੀ ਇਸ ਸੰਤਾਂ ਦੀ ਜਗ੍ਹਾ ਨੂੰ ਧੌਂਸੀ ਪਰਿਵਾਰ ਵੱਲੋਂ ਮੰਨਿਆ ਜਾਂਦਾ ਹੈ, ਜਿਸ ਵਿੱਚ ਬਜ਼ੁਰਗ ਬਾਬੂ ਰਾਮ ਅਤੇ ਬਜ਼ੁਰਗ ਮੁਨਸ਼ੀ ਰਾਮ ਦੇ ਪਰਿਵਾਰਾਂ ਵੱਲੋਂ ਅਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਇਹ ਸਾਲਾਨਾ ਮੇਲਾ ਕਰਵਾਇਆ ਜਾਂਦਾ ਹੈ। ਮੇਲੇ ਵਿੱਚ ਪਹਿਲਾਂ ਝੰਡੇ ਦੀ ਰਸਮ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਲੰਗਰ ਪ੍ਰਸ਼ਾਦੇ ਦਾ ਬੰਦੋਬਸਤ ਕੀਤਾ ਜਾਂਦਾ ਹੈ ਅਤੇ ਸਮੂਹ ਆਈਆਂ ਸੰਗਤਾਂ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਕੇ ਲਾਭ ਉਠਾਉਂਦੀਆਂ ਹਨ। ਜੈ ਸੰਤਾਂ ਦੇ ਸੇਵਾਦਾਰਾਂ ਵਿੱਚ ਬਾਬੂ ਰਾਮ ਦੇ ਪੁੱਤਰ ਸਵਰਗੀ ਸੰਤ ਰਾਮ, ਨਰੋਤਮ ਦਾਸ ਅਤੇ ਸਰਨਦਾਸ, ਮੁੰਸ਼ੀ ਰਾਮ ਦੇ ਸਪੁੱਤਰ ਭਾਗਮਲ, ਦੌਲਤ ਰਾਮ, ਕਰਤਾਰ ਚੰਦ, ਸਤਪਾਲ ਅਤੇ ਮਹਿੰਦਰ ਪਾਲ ਦੇ ਸਮੂਹ ਪਰਿਵਾਰ ਵੱਲੋਂ ਇਸ ਮੇਲੇ ਵਿੱਚ ਸੇਵਾ ਕੀਤੀ ਜਾਂਦੀ ਹੈ। ਇਸ ਮੇਲੇ ਦਾ ਪ੍ਰਬੰਧ ਸੇਵਾਦਾਰ ਸੇਵਾਦਾਰਾਂ ਵੱਲੋਂ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚ ਗੋਬਿੰਦ ਰਾਏ, ਵਿਨੋਦ ਕੁਮਾਰ, ਬਲਰਾਮ, ਜੀਵਨ ਕੁਮਾਰ ਧੌਂਸੀ, ਹੀਰਾ ਲਾਲ ਅਤੇ ਵਿਦੇਸ਼ਾਂ ਵਿੱਚ ਉਹਨਾਂ ਦੇ ਬੱਚੇ ਬੈਠੇ ਇਹਨਾਂ ਮਹਾਂਪੁਰਸ਼ਾਂ ਦੀ ਦੇ ਦਰਬਾਰ ਦੇ ਉੱਤੇ ਸੇਵਾ ਨਿਭਾਉਂਦੇ ਹਨ। ਇਹਨਾਂ ਸੰਤਾਂ ਦਾ ਪੂਰੇ ਨਗਰ 'ਤੇ ਆਸ਼ੀਰਵਾਦ ਹੈ ਅਤੇ ਲੋਕ ਇੱਥੇ ਆ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਜਾਂਦੇ ਹਨ।
ਆਓ ਵੇਖਦੇ ਹਾਂ ਪਿੰਡ ਹੇਰਾਂ ਤੋਂ ਅੱਜ ਅੱਸੂ ਦੇ ਪਹਿਲੇ ਨਰਾਤੇ ਵਿੱਚ ਹੋਏ ਇਸ ਮੇਲੇ ਦੀਆਂ ਕੁਝ ਝਲਕੀਆਂ, ਜਿਸ ਵਿੱਚ ਨੰਗਲ ਅੰਬੀਆਂ ਤੋਂ ਮਹੰਤ ਚੇਤਨ ਦਾਸ ਜੀ ਨੇ ਅਰਦਾਸ ਕਰਕੇ ਇਸ ਮੇਲੇ ਦੀ ਸ਼ੁਭ ਆਰੰਭਤਾ ਕੀਤੀ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ। ਜੈ ਸੰਤਾਂ ਦੀ। ਅੱਜ ਸੰਤਾਂ ਦਾ ਮੇਲਾ ਪਿੰਡ ਹੇਰਾਂ ਵਿੱਚ ਸੁੱਕਾ ਪੱਤੀ ਵਿੱਚ ਮਨਾਇਆ ਗਿਆ। ਸੋ ਪਿੰਡ ਦੀਆਂ ਸੰਗਤਾਂ ਨੇ ਤੇ ਦੂਰੋਂ ਨੇੜਿਓਂ ਆਈਆਂ ਸੰਗਤਾਂ ਨੇ ਸੰਤਾਂ ਦੇ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਸੋ ਹਰ ਸਾਲ ਪਹਿਲੇ ਨਰਾਤੇ ਜਿਹੜਾ ਹੇਰਾਂ ਵਿੱਚ ਸੰਤਾਂ ਦਾ ਮੇਲਾ ਮਨਾਇਆ ਜਾਂਦਾ ਹੈ, ਪਿੰਡ ਸੁੱਖਾ ਪਿੰਡ ਹੇਰਾਂ ਸੁੱਖਾ ਪੱਤੀ ਵਿੱਚ। ਸੋ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੀਆਂ ਸੰਗਤਾਂ ਨੇ ਸੰਤਾਂ ਦੇ ਮੇਲੇ ਦੇ ਵਿੱਚ ਆ ਕੇ ਮੇਲੇ ਦੀ ਰੌਣਕ ਨੂੰ ਵਧਾਇਆ, ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਜੈ ਸੰਤਾਂ।